ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦੇ ਸੱਦੇ ਅਨੁਸਾਰ ਵੱਖ-ਵੱਖ ਜ਼ਿਲ੍ਹਿਆਂ 'ਚ, ਬਲਾਕਾਂ 'ਚ, ਪਿੰਡਾਂ 'ਚ ਸਾਰੀਆਂ ਕਮੇਟੀਆਂ ਲੱਗੀਆਂ ਹੋਈਆਂ ਨੇ ਰਾਸ਼ਨ ਇਕੱਠਾ ਕਰਨ, ਕਣਕ ਨੂੰ ਲੈ ਕੇ, ਨਗਦੀ ਆ, ਜੋ ਲੀੜਾ ਕੱਪੜਾ ਗਾ ਸਾਡੀਆਂ ਭੈਣਾਂ ਵੱਲੋਂ, ਮਾਇਆ ਵੱਲੋਂ ਵੱਡੀ ਪੱਧਰ ਤੇ ਬਿਸਤਰੇ ਨਵੇਂ, ਲੀੜੇ ਕੱਪੜੇ ਦਿੱਤੇ ਜਾ ਰਹੇ ਆ, ਸੂਟ, ਕਿਉਂਕਿ ਵੱਡੀ ਪੱਧਰ ਤੇ ਉੱਧਰ ਜੋ ਹੜ੍ਹਾਂ ਦੀ ਮਾਰ ਹੋਈ ਆ ਸਾਡੇ ਭਰਾਵਾਂ ਤੇ, ਬਹੁਤ ਵੱਡੀ ਪੀੜ 'ਚ ਨੇ, ਕਿਉਂਕਿ ਸਾਰਾ ਸਮਾਨ ਉੱਥੋਂ ਸੂਬਾ ਕਮੇਟੀ ਦੇਖ ਕੇ ਆਈ ਆ। ਪੇਟੀਆਂ ਉਹਨਾਂ ਦੀਆਂ, ਲੀੜੇ ਕੱਪੜੇ ਖਰਾਬ ਹੋ ਗਏ, ਨਾ ਤਾਂ ਕੋਈ ਅੱਜ ਬਿਸਤਰਾ ਵਿਛਾਉਣ ਨੂੰ ਉਹਨਾਂ ਕੋਲੇ, ਨਾ ਕੋਈ ਸੂਟ ਪਾਉਣ ਨੂੰ ਆ, ਤੇ ਵੱਡੀ ਪੱਧਰ ਤੇ ਬਿਮਾਰੀਆਂ ਫੈਲ ਰਹੀਆਂ ਨੇ ਤੇ ਕਣਕਾਂ ਢੋਲਾਂ 'ਚ ਪਿੰਨੇ ਵੱਜ ਚੁੱਕੇ ਨੇ, ਕਣਕਾਂ ਖਰਾਬ ਹੋ ਗਈਆਂ, ਪੱਠਾ ਕੋਈ ਚਾਰ ਆ ਉਹ ਖਰਾਬ ਹੋ ਚੁੱਕਿਆ ਗਾ। ਇਸ ਲਈ ਅੱਜ ਭਰਾਵੋ ਵੱਡੀ ਪੱਧਰ ਤੇ ਉਹਨਾਂ ਨਾਲ ਭਰਾਵਾਂ ਨਾਲ ਖੜਨ ਦੀ ਲੋੜ ਆ। ਕੱਲ ਸੰਗਰੂਰ ਜ਼ਿਲ੍ਹੇ 'ਚੋਂ ਵੱਡਾ ਕਾਫਲਾ ਗਿਆ ਗਾ, ਕਣਕ ਚਾਰ ਲੈ ਕੇ, ਲੀੜਾ ਕੱਪੜਾ ਲੈ ਕੇ ਤੇ ਤੂੜੀ ਵੀ ਲੈ ਕੇ, ਤੇ ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹੇ ਵੰਡੇ ਵੇ ਆ। ਤੇ ਇਸੇ ਤਰ੍ਹਾਂ ਬਰਨਾਲੇ ਜ਼ਿਲ੍ਹੇ ਨੂੰ ਵੀ ਦਿੱਤਾ ਵਾ, ਡੇਰਾ ਬਾਬਾ ਨਾਨਕ ਬਲਾਕ ਜ਼ਿਲ੍ਹਾ ਗੁਰਦਾਸਪੁਰ ਚੋਂ ਸਤਾਰਾਂ ਪਿੰਡ ਨੇ, ਉੱਥੇ ਵੀ ਭਰਾਵੋ ਦੋ ਹਿੱਸਿਆਂ 'ਚ ਵੰਡਿਆ ਗਿਆ ਗਾ ਜ਼ਿਲ੍ਹਾ ਬਰਨਾਲਾ। ਤੇ ਇੱਕ ਤਾਂ ਚੌਵੀ ਤਰੀਕ ਨੂੰ ਜਾ ਰਿਹਾ ਬਰਨਾਲਾ ਬਲਾਕ ਤੇ ਅਠਾਈ ਤਰੀਕ ਨੂੰ ਇਧਰੋਂ ਸਹਿਣਾ, ਸ਼ੇਰਪੁਰ ਤੇ ਮਹਿਲ ਕਲਾਂ ਇਹ ਵੀ ਜਾ ਰਿਹਾ। ਕਣਕਾਂ 'ਚ ਸਾਫ਼ ਕਰਕੇ ਸਾਰੀ ਗੱਟਿਆਂ 'ਚ ਚਾਲੀ ਚਾਲੀ ਕਿਲੋ ਦੇ ਗੱਟੇ ਬਣਾ ਕੇ ਤੋਲ ਕੇ ਭਰਾਵੋ ਭਰੇ ਆ। ਸੰਘੇੜਾ ਪਿੰਡ ਕਮੇਟੀ ਦੇ ਆ ਸਾਰੇ ਨੌਜਵਾਨ ਆਗੂ ਮੈਂਬਰ ਸਾਰੇ ਖੜੇ ਆ, ਚਾਲੀ ਚਾਲੀ ਕਿਲੋ ਦੇ ਗੱਟੇ ਬਣਾ ਕੇ ਭਰਾਵੋ ਅੱਜ ਧਰੇ ਆ, ਤੇ ਜੋ ਕਿ ਉੱਥੇ ਭਰਾਵਾਂ 'ਚ ਸੌਖੀ ਵੰਡੀ ਜਾਵੇ, ਜਿਵੇਂ ਕਿਸੇ ਘਰਾਂ ਨੂੰ ਕਿੰਨੀ ਕਿੰਨੀ ਦੇਣੀ ਆ ਉਸ ਹਿਸਾਬ ਤੇ ਮਣਾਂ ਦੇ ਹਿਸਾਬ ਤੇ ਦਿੱਤੀ ਜਾਊਗੀ। ਕੁੱਲ ਜ਼ਿਲ੍ਹੇ 'ਚੋਂ ਕਣਕ ਜਾਣੀ ਆ ਭਰਾਵੋ ਵੱਡੀ ਪੱਧਰ ਤੇ ਕਾਫਲਿਆਂ ਦੇ ਰੂਪ 'ਚ। ਤੇ ਸਾਰੇ ਭਰਾਵਾਂ ਨੂੰ ਬੇਨਤੀ ਵੀ ਭਰਾਵੋ ਜਿਹੜੇ ਵੀ ਪਿੰਡ ਰਹਿੰਦੇ ਆ ਉਹ ਲਗਾਤਾਰ ਇਕੱਠੀ ਕਰਕੇ ਰਸਦ, ਕਣਕ, ਨਗਦੀ ਭਰਾਵੋ ਇਕੱਠੀ ਕਰੋ, ਤਾਂ ਜੋ ਛੇਤੀ ਉਹਨਾਂ ਭਰਾਵਾਂ ਕੋਲੇ ਜਾ ਸਕੀਏ, ਉਹਨਾਂ ਦਾ ਸਮਾਂ ਲੰਘਾਈਏ। ਆਉਣ ਵਾਲੇ ਸਮੇਂ ਤੱਕ ਉਹਨਾਂ ਦੀ ਕਣਕ, ਜੋ ਕਿ ਕਣਕ ਦੀ ਫਸਲ ਆਉਣੀ ਆ, ਉਸ ਟਾਈਮ ਤੱਕ ਭਰਾਵੋ ਉਹਨਾਂ ਨਾਲ ਖੜਨਾ, ਬਾਂਹ ਫੜ ਕੇ ਉਹਨਾਂ ਦੀ ਭਰਾਵਾਂ ਦੀ ਬਾਂਹ ਫੜ ਕੇ ਹਰੇ ਭਰੇ ਉਹਨਾਂ ਦੇ ਖੇਤ ਕਰਨੇ ਆ, ਮੂਹਰੇ ਟਰੈਕਟਰ ਜਾ ਕੇ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨੀਆਂ ਨੇ। ਤੇ ਲੋਕ ਹੀ ਹਮੇਸ਼ਾ ਲੋਕਾਂ ਨਾਲ ਖੜਦੇ ਹੁੰਦੇ ਆ ਭਰਾਵੋ, ਲੋਕਾਂ ਨੇ ਸਬੂਤ ਵੱਡਾ ਦਿੱਤਾ ਗਾ।